ਸਵਾਗਤ ਹੈ ਜੀ ਤੁਹਾਡਾ On Air TV ਤੇ, ਮੈਂ ਗੁਰਲਾਲ ਸਿੰਘ। ਤਾਂ ਲਗਾਤਾਰ ਕਿਸਾਨੀ ਸੰਘਰਸ਼ ਦੇ ਵਿੱਚ ਹਰ ਕੋਈ ਵੱਧ ਚੜ੍ਹ ਕੇ ਹਿੱਸਾ ਪਾ ਰਿਹਾ ਹੈ, ਤਾਂ ਉੱਥੇ ਹੀ ਸ਼੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਰਵਿੰਦਰ ਸਿੰਘ ਜੀ ਅੱਜ ਇਸ ਕਿਸਾਨੀ ਸੰਘਰਸ਼ ਦੇ ਵਿੱਚ ਪਹੁੰਚੇ ਆਪਦੇ ਜਥੇ ਦੇ ਨਾਲ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। On Air TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ On Air channel ਦਾ, ਟੀਵੀ ਦਾ, ਜਿਹੜੇ ਮੈਂ ਦੇਖ ਰਿਹਾ ਪਿਛਲੇ ਲਗਾਤਾਰ ਇਸ ਜੋ ਸੰਘਰਸ਼ ਹੈ, ਇਸ ਨੂੰ ਕੰਟੀਨਿਊ ਸੰਗਤਾਂ ਨੂੰ ਦਰਸ਼ਨ ਕਰਾ ਰਹੇ, ਦਿਖਾ ਰਹੇ ਹਨ।
ਭਾਈ ਸਾਹਿਬ ਜੀ, ਤੁਸੀਂ ਜਥੇ ਦੇ ਸਮੇਤ ਆਪਦੇ ਇੱਥੇ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ ਕਿਸਾਨੀ ਸੰਘਰਸ਼ ਤੁਸੀਂ ਦੇਖਿਆ, ਅੱਖੀ ਡਿੱਠੀ ਜੇ ਮੈਂ ਗੱਲ ਕਰਾਂ, ਜਿਹੜਾ ਤੁਸੀਂ ਵੇਖ ਕੇ ਆਏ ਹੋ ਮਾਹੌਲ?
ਉਹ ਮੈਂ ਪਿਛਲੇ ਕਈ ਦਿਨਾਂ ਤੋਂ ਟੀਵੀ ਰਾਹੀਂ, ਤੁਹਾਡੇ ਚੈਨਲ ਰਾਹੀਂ ਦਰਸ਼ਨ ਤਾਂ ਅਸੀਂ ਕਰ ਰਹੇ ਸੀ, ਅਖਬਾਰਾਂ ਰਾਹੀਂ ਪੜ੍ਹ ਰਹੇ ਸੀ, ਪਰ ਇਉਂ ਲੱਗਦਾ ਸੀ ਵੀ ਪਤਾ ਨਹੀਂ ਸ਼ਾਇਦ ਇੰਨਾ ਨਹੀਂ ਹੋ ਸਕਦਾ। ਪਰ ਜਦੋਂ ਰਾਤੀ 2 ਵਜੇ ਅਸੀਂ ਪਹੁੰਚੇ ਹਾਂ ਇੱਥੇ, ਰਾਤੀ ਪਹੁੰਚੇ ਹਾਂ ਜੀ, ਕਿਉਂਕਿ ਕੱਲ ਸ਼ਹੀਦਾਂ ਦੀ ਪਾਵਨ ਧਰਤੀ ਫਤਿਹਗੜ੍ਹ ਸਾਹਿਬ ਕੀਰਤਨ ਦਰਬਾਰ ਸੀਗਾ, ਉੱਥੋਂ ਕੀਰਤਨ ਕਰਕੇ ਚੱਲੇ ਹਾਂ ਤੇ ਅੱਜ ਦਾ ਪੱਕਾ ਰੱਖਿਆ ਵੀ ਅੱਜ ਸਾਰਾ ਦਿਨ ਅਸੀਂ ਇੱਥੇ ਸੰਗਤ
ਡਿਊਟੀ ਨਿਭਾ ਕੇ ਤੁਸੀਂ ਸਿੱਧਾ ਇੱਥੇ ਕਿਸਾਨੀ
ਸਾਹਿਬ ਤੋਂ ਸਿੱਧੇ ਚੱਲੇ ਹਾਂ ਜੀ। ਤੇ ਰਾਤੀ ਤਕਰੀਬਨ 2 ਵਜੇ ਪਹੁੰਚੇ ਹਾਂ ਤੇ ਅਸੀਂ ਸੋਚਿਆ ਵੀ ਦਿਨੇ ਰਸ਼ ਨਾ ਹੋ ਜਾਏ, ਇਸ ਕਰਕੇ 15 ਕਿਲੋਮੀਟਰ ਪਿੱਛੋਂ ਸਟੇਜ ਤੱਕ ਰਾਤੀ ਪੂਰਾ ਚੱਕਰ ਲਾਇਆ ਸੀ ਕਾਰ 'ਚ ਬੈਠ ਕੇ।
ਅੱਛਾ ਜੀ, ਰਾਤ ਨੂੰ ਜਦੋਂ ਪਹੁੰਚੇ, ਵਿਸ਼ਰਾਮ ਵਾਸਤੇ ਨਹੀਂ ਗਏ, ਪਹਿਲਾਂ ਇੱਥੇ ਵੇਖਿਆ ਹੈ ਮਾਹੌਲ?
ਪਹਿਲਾਂ ਸਟੇਜ ਤੇ ਆਏ ਸਿੱਧੇ ਅਸੀਂ। ਸਾਨੂੰ ਰਸਤੇ ਦੋ ਤਿੰਨ ਜਗ੍ਹਾ ਜਿਹੜੇ ਡਿਊਟੀ ਪਹਿਰੇਦਾਰ ਸੀਗੇ, ਉਹਨਾਂ ਨੇ ਰੋਕਿਆ ਤੇ ਉਹਨਾਂ ਨੇ ਦੱਸਿਆ ਵੀ ਪਛਾਣ ਲਿਆ ਉਹਨਾਂ ਨੇ ਵੀ ਭਾਈ ਸਾਹਿਬ ਨੇ। ਤੇ ਮੈਂ ਕਿਹਾ ਵੀ ਆਪਾਂ ਇਸ ਵੇਲੇ ਦਰਸ਼ਨ ਕਰਨ ਚੱਲੇ ਆ, ਵੀ ਸੰਗਤ ਕਿੱਥੇ ਬਹਿੰਦੀ ਹੈ, ਕਿੱਥੇ ਸਟੇਜ ਲੱਗੀ ਆ, ਵੀ ਬਾਕੀ ਸਵੇਰੇ ਆ ਕੇ ਸੰਗਤ ਦੇ ਦਰਸ਼ਨ ਕਰਾਂਗੇ। ਤੇ ਫਿਰ ਸਾਨੂੰ ਉਹਨਾਂ ਨੇ ਜਾਣ ਦਿੱਤਾ। ਕਹਿੰਦੇ ਵੈਸੇ ਅਸੀਂ ਜਾਣ ਨਹੀਂ ਦੇ ਰਹੇ, ਰਸਤੇ ਰੋਕਿਆ ਦੋ ਤਿੰਨ ਜਗ੍ਹਾ ਤੇ ਆਪਣੇ ਸੇਵਾਦਾਰਾਂ ਨੇ ਜੋ ਵਲੰਟੀਅਰ ਸੇਵਾ ਕਰ ਰਹੇ, ਪਰ ਅਸੀਂ ਸਟੇਜ ਤੱਕ ਗਏ ਆ ਰਾਤੀ 2 ਵਜੇ, ਉੱਥੇ 15 ਮਿੰਟ ਖੜੇ ਰਹੇ ਆ, 20 ਮਿੰਟ ਸੇਵਾਦਾਰਾਂ ਨਾਲ ਗੱਲਾਂ, ਜਿਹੜੇ ਡਿਊਟੀ ਕਰ ਰਹੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਕਹਿੰਦੇ ਹਾਂਜੀ ਜੇ ਸਾਰਾ ਡਿਊਟੀਆਂ ਚੱਲ
ਰਾਤ ਦਾ ਮਾਹੌਲ ਕਿਵੇਂ ਦਾ ਲੱਗਿਆ? ਇੱਕ ਤਾਂ
ਰਾਤੀ ਦਾ ਸ਼ਾਂਤ ਸੀ ਕਿਉਂਕਿ ਸਾਰੇ ਠੰਡ ਦਾ ਮੌਸਮ ਹੈ, ਰਾਤੀ 2 ਵੱਜ ਚੁੱਕੇ ਸੀ।
ਸ਼ਹੀਦਾਂ ਦੇ ਦਿਨ ਹੈ ਜੀ ਉੱਤੋਂ ਬਿਲਕੁਲ ਇਹ ਵੀ।
ਤੇ ਸਾਰੇ ਆਪਣੀ ਆਪਣੀਆਂ ਟਰਾਲੀਆਂ 'ਚ ਸੁੱਤੇ ਹੋਏ ਸੀ, ਆਪਣੇ ਆਪਣੇ ਸਾਧਨ ਜਿਹੜੇ ਜਿਹਦੇ ਲੋਕ ਆਏ ਨੇ ਨਾ। ਤੇ ਰਾਤੀ ਤਾਂ ਬਿਲਕੁਲ ਰੋਡ ਖਾਲੀ, ਟਰੱਕ ਟਰੁੱਕ ਸੀ ਥੋੜ੍ਹੇ ਬਹੁਤ ਚੱਲਦੇ ਜਿਹੜੇ ਮਜਬੂਰੀ ਨੂੰ ਜਾ ਰਹੇ ਸੀ ਇੱਧਰ ਨੂੰ। ਤੇ ਰਾਤੀ ਅਸੀਂ 1 ਘੰਟਾ 1.5 ਘੰਟਾ ਇੱਥੇ ਚੱਕਰ ਲਾ ਕੇ ਕੁਝ ਸੰਗਤਾਂ ਨਾਲ ਗੱਲ ਕਰਕੇ ਫਿਰ ਅਸੀਂ ਫਲੈਟ 'ਚ ਇੱਥੇ ਸਾਡੇ ਦੋਸਤ ਨੇ, ਸਰਦਾਰ ਸੁਰਿੰਦਰ ਸਿੰਘ ਇੱਥੇ ਰਹਿੰਦੇ ਆ, ਇਹਨਾਂ ਕੋਲ ਆਰਾਮ ਕਰਨ ਚਲੇ ਗਏ। ਤੇ ਸਵੇਰੇ ਫਿਰ ਤਿਆਰ ਹੋ ਕੇ ਅਸੀਂ ਦੁਬਾਰਾ 9 ਵਜੇ, 9:30 ਵਜੇ ਅਸੀਂ ਆ ਗਏ।
ਉੱਥੇ ਹਾਜ਼ਰੀ ਭਰ ਕੇ ਆਏ?
ਹਾਂਜੀ, ਮੈਂ ਤਾਂ ਅੱਛਾ ਸੰਗਤ 'ਚ ਹੀ ਬੈਠਾ ਸੀ ਜਾ ਕੇ। ਅਸੀਂ ਸਾਰੇ, ਮੈਂ ਕਿਹਾ ਸੰਗਤ 'ਚ ਬੈਠ ਕੇ ਸੁਣਨਾ ਹੀ ਅਸੀਂ ਇਹਨਾਂ ਨੂੰ, ਕਿਉਂਕਿ ਕਿਸਾਨਾਂ ਦਾ ਮੋਰਚਾ, ਇਹ ਜਿਹੜੇ ਕਿਸਾਨ ਸਾਡੇ ਵੀਰ ਲੈਕਚਰ ਕਰ ਰਹੇ ਹਨ, ਇਹਨਾਂ ਜ਼ਿੰਦਗੀ ਦਾ ਬੜਾ ਲੰਮਾ ਤਜਰਬਾ, ਜਿਹੜੇ ਆਗੂ ਨੇ, ਇਹਨਾਂ ਦੀਆਂ ਗੱਲਾਂ ਬੜੀਆਂ ਕੀਮਤੀ ਹੈ। ਇਹ ਜਿੰਨਾ ਇਹ ਇਸ ਸਿਸਟਮ ਨੂੰ ਜਾਣਦੇ ਹਨ, ਕਾਨੂੰਨਾਂ ਨੂੰ ਜਾਣਦੇ ਹਨ, ਸ਼ਾਇਦ ਸਾਡੀ ਉਹ ਸਮਝ ਨਹੀਂ ਹੈ, ਕਿਉਂਕਿ ਇਹਨਾਂ ਦੀ ਜ਼ਿੰਦਗੀ ਇਸ ਕੰਮ 'ਚ ਲੰਘ ਗਈ ਸਾਰੀ। ਤੇ ਮੈਂ ਕਿਹਾ ਵੀ ਆਪਾਂ ਇਹਨਾਂ ਨੂੰ ਸੁਣਨਾ ਹੀ ਹੈ। ਅਸੀਂ ਸਟੇਜ ਉੱਪਰ ਉਹਨਾਂ ਦੀ ਨਿਗਾਹ ਮੇਰੇ ਤੇ ਪੈ ਗਈ ਪ੍ਰਬੰਧਕਾਂ ਦੀ, ਤੇ ਉਹ ਮੈਨੂੰ ਸਟੇਜ ਤੇ ਕਹਿੰਦੇ, "ਨਹੀਂ ਭਾਈ ਸਾਹਿਬ, ਸਟੇਜ ਤੇ ਬੈਠਣਾ ਤੁਸੀਂ, ਸਾਡੇ ਥੋੜ੍ਹੀ ਦੇਰ ਬੈਠੋ।"
ਉਹ ਘੰਟਾ ਕੁ ਬੈਠਾ।
ਹਾਜ਼ਰੀ ਲਵਾਈ ਫਿਰ?
ਮੈਨੂੰ ਕਹਿੰਦੇ ਬੋਲਣ ਲਈ ਵੀ 2 ਮਿੰਟ ਤੁਸੀਂ ਬੋਲਣਾ। ਮੈਂ ਕਿਹਾ ਦੇਖੋ, ਮੈਂ ਸਟੇਜ ਤੇ ਅੱਗੋਂ ਬਹਿ ਗਿਆ, ਮੇਰੀ ਵੱਲੋਂ ਤੁਸੀਂ ਆਪ ਬੋਲੋ, ਇਹ ਤੁਹਾਡੀ ਸਟੇਜ ਹੈ, ਕਿਸਾਨਾਂ ਦੀ ਸਟੇਜ ਹੈ। ਅਸੀਂ ਆਪਣੀ ਧਾਰਮਿਕ ਸਟੇਜ ਬੋਲਦੇ ਹੀ ਹਾਂ, ਕੀਰਤਨ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਰੋਜ਼ ਕਰਦੇ ਹਾਂ। ਤੇ ਮੈਂ ਕਿਹਾ ਅੱਜ ਅਸੀਂ ਸੁਣਨ ਆਏ ਇੱਥੇ, ਤੇ ਮੇਰੀ ਹਾਜ਼ਰੀ ਸਮਝੋ ਤੁਹਾਡੇ 'ਚ ਆ ਗਿਆ, ਮੇਰੀ ਹਾਜ਼ਰੀ ਲੱਗ ਗਈ ਹੈ, ਅਸੀਂ ਆਏ ਹਾਂ, ਸਾਡੀ ਹਾਜ਼ਰੀ ਸਾਰਿਆਂ ਦੀ ਲੱਗ ਗਈ ਹੈ। ਤੇ ਇਸ ਲਈ ਮੈਂ ਉਹਨਾਂ ਨੂੰ ਦੋ ਵਾਰੀ ਮਾਫੀ ਮੰਗੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੀ ਹਾਜ਼ਰੀ ਇੱਦਾਂ ਹੀ ਪ੍ਰਵਾਨ ਕਰਨੀ, ਮੈਂ ਤੁਹਾਡੇ ਸਟੇਜ ਤੋਂ ਜਿੰਨੀ ਦੇਰ ਕਹੋਗੇ ਬੈਠਾ। ਤੇ ਉਹ ਮੰਨ ਕੇ ਕਹਿੰਦੇ ਚਲੋ ਠੀਕ ਹੈ ਜੀ, ਫਿਰ ਜੇ ਤੁਸੀਂ ਨਹੀਂ, ਤੇ ਉਹਨਾਂ ਨੇ ਨਾਂ ਅਨਾਉਂਸ ਕਰਤਾ ਵੀ ਭਾਈ ਸਾਹਿਬ ਆਏ ਹੋਏ ਨੇ ਇੱਥੇ। ਤੇ ਬਾਕੀ ਫਿਰ ਜਿਹੜਾ ਇੱਥੇ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ, ਮੈਂ ਤਾਂ ਅੱਜ ਤੱਕ ਕਲਪਨਾ ਨਹੀਂ ਕੀਤੀ ਜੀ।
ਜੋ ਐਡਾ ਵੱਡਾ ਸੰਘਰਸ਼ ਜਿਹੜਾ ਬਣ ਗਿਆ।
ਕੋਈ 10-15 ਹਜ਼ਾਰ ਟਰਾਲੀ ਇੱਥੇ ਦਾ ਅੰਤ ਹੀ ਕੋਈ ਨਹੀਂ, 20 ਕਿਲੋਮੀਟਰ ਤੋਂ ਲੈ ਕੇ ਲਗਾਤਾਰ ਗੱਡੀਆਂ, ਟਰਾਲੀਆਂ ਹੈ ਤੇ ਟਰੈਕਟਰ ਤੇ ਘੋੜਿਆਂ ਰਾਹੀਂ ਸਿੰਘ ਦੇਖੋ।
ਮਾਤਾਵਾਂ ਵੀ ਜੀ, ਬੱਚਿਆਂ ਤੋਂ ਲੈ ਕੇ ਮਾਤਾਵਾਂ, ਬਜ਼ੁਰਗ, ਹਰ ਕੋਈ ਪਹੁੰਚ ਰਿਹਾ।
ਇੰਨਾ ਜੋਸ਼, ਇੰਨਾ ਜਜ਼ਬਾ, ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਵੀ ਸਾਨੂੰ ਪੁਰਾਣੇ ਸਿੰਘਾਂ ਦੀ ਯਾਦ ਆ ਗਈ ਜਿਨ੍ਹਾਂ ਨੇ ਉਹ ਘੋੜਿਆਂ ਤੇ ਚੜ੍ਹ ਕੇ ਦਿੱਲੀ ਫਤਿਹ ਕੀਤੀ ਹੈ। ਤੇ ਅੱਜ ਉਹੀ ਨਕਸ਼ਾ ਸਾਹਮਣੇ ਆ ਰਿਹਾ ਸੀ ਵੀ ਨਹੀਂ ਵੀ ਉਹ ਜੋ ਵਾਕਿਆ ਸੀਗਾ ਨਾ, ਅੱਜ ਵੀ ਉਹੋ ਜਿਹਾ ਨਜ਼ਾਰਾ ਬਣ ਰਿਹਾ ਵੀ ਕਿੰਨਾ ਦੇਖੋ ਕਿਸਾਨਾਂ 'ਚ ਉਤਸ਼ਾਹ ਹੈ। ਸਿਰਫ ਕਿਸਾਨ ਨਹੀਂ, ਕਿਸਾਨਾਂ ਦੇ ਨਾਲ ਹਰ ਵਰਗ ਪਿੱਠ ਤੇ ਉਹਨਾਂ ਦੀ ਖਲੋਤਾ ਹੈ ਮਜ਼ਦੂਰ ਵਰਗ ਹੋਵੇ, ਨੌਕਰੀ ਵਾਲਾ ਹੋਵੇ, ਕੋਈ ਵਪਾਰੀ ਵਰਗ ਹੋਵੇ, ਕਾਰੋਬਾਰੀ ਹੋਵੇ, ਕਿਸੇ ਵੀ ਫੀਲਡ ਵਿੱਚ ਕੋਈ ਕੰਮ ਕਰਨ ਵਾਲਾ ਨਾ, ਉਹ ਕਿਸਾਨਾਂ ਦੀ ਪਿੱਠ ਤੇ ਖੜਾ ਹੈ।
ਜੀ। ਕਹਿ ਰਹੇ ਵੀ ਅੱਜ ਜੇ ਕਿਸਾਨ ਉੱਤੇ ਮੁਸੀਬਤ ਹੈ, ਆਉਣ ਵਾਲੇ ਸਮੇਂ 'ਚ ਸਾਡੀ ਪੀੜ੍ਹੀ ਤੇ ਵੀ ਓਨੀ ਮੁਸੀਬਤ।
ਦੇਖੋ, ਮੈਂ ਇੱਕ ਗੱਲ ਕਰਦਾ, ਦੇਖੋ ਜਿਹੜੀ ਆਪਾਂ ਰੋਟੀ ਖਾਂਦੇ ਆ, ਪ੍ਰਧਾਨ ਮੰਤਰੀ ਵੀ ਉਹੀ ਰੋਟੀ ਖਾਂਦਾ ਤੇ ਮਜ਼ਦੂਰ ਵੀ ਉਹੀ ਰੋਟੀ ਖਾਂਦਾ, ਰਿਕਸ਼ੇ ਵਾਲਾ ਵੀ ਉਹੀ ਰੋਟੀ ਖਾਂਦਾ। ਖਾਣੀ ਤਾਂ ਰੋਟੀ ਹੈ, ਕਿਸੇ ਰੂਪ 'ਚ ਹੀ ਖਾਈਏ, ਕੋਈ ਪੀਜ਼ਾ ਖਾਂਦਾ, ਕੋਈ ਬਰਗਰ ਖਾਂਦਾ, ਕੋਈ ਫੁਲਕਾ ਖਾਂਦਾ, ਕੋਈ ਪਰੌਂਠਾ ਖਾਂਦਾ, ਕੋਈ ਕੁਛ ਵੀ ਖਾਂਦਾ, ਕੋਈ ਚੌਲ ਵੀ ਖਾਵੇ, ਉਹ ਵੀ ਅੰਨ ਕਿਸਾਨ ਨੇ ਉਗਾਏ ਹੋਏ ਆ, ਕਿਸਾਨ ਨੇ ਮਿਹਨਤ ਕੀਤੀ ਹੈ। ਤੇ ਮੈਂ ਸਮਝਦਾ ਕਿ ਜਦੋਂ ਆਪਾਂ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਰੋਟੀ ਖਾਣ ਵੇਲੇ, ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਪਰਮਾਤਮਾ ਨੂੰ ਧੰਨਵਾਦੀ ਕਹਿੰਦੇ ਹਾਂ ਆਪਾਂ ਵੀ ਤੂੰ ਤੇਰੀ ਕਿਰਪਾ ਨਾਲ ਸਾਨੂੰ ਰੋਟੀ ਮਿਲੀ ਆ, ਤੇ ਉਸ ਵੇਲੇ ਕਿਸਾਨ ਨੂੰ ਵੀ ਜ਼ਰੂਰ ਯਾਦ ਕਰ ਲੈਣਾ ਚਾਹੀਦਾ, ਕਿਉਂਕਿ ਕਿਸਾਨ ਇੱਕ ਜ਼ਰੀਆ ਬਣਾਇਆ ਪਰਮਾਤਮਾ ਨੇ, ਉਹ ਸਾਨੂੰ ਅੰਨ ਉਗਾ ਕੇ ਦਿੰਦਾ ਹੈ, ਉਹਦੀ ਰੋਟੀ ਬਣਦੀ ਹੈ, ਉਹ ਰੋਟੀ ਅਸੀਂ ਖਾਂਦੇ ਹਾਂ ਤੇ ਅਸੀਂ ਜਿਉਂਦੇ ਹਾਂ।
ਜੀ ਬਿਲਕੁਲ।
ਅੰਨ ਤੋਂ ਬਿਨਾਂ ਕੋਈ ਵੀ ਜੀਵ ਨਹੀਂ ਜੀ ਸਕਦਾ। ਠੀਕ ਹੈ ਜੀ, ਇਸ ਪੇਟ ਲਈ ਜ਼ਰੂਰੀ ਹੈ ਸਾਡੀ ਖੁਰਾਕ ਜਿਹੜੀ ਹੈ। ਤੇ ਉਸ ਵੇਲੇ ਕਿਸਾਨ ਜਿਹੜੀ ਮਿਹਨਤ ਕਰਕੇ ਅੰਨ ਉਗਾਉਂਦਾ, ਖਾਣਾ ਬੜਾ ਸੌਖਾ ਹੈ, ਪਰ ਜੇ ਉਹਦੀ ਪਿੱਛੇ ਪਿਛੋਕੜ ਦੇਖੀਏ ਵੀ ਸਾਰੀ ਸਾਰੀ ਰਾਤ ਖੇਤਾਂ 'ਚ ਪਾਣੀ ਲਾਣਾ, ਕੰਮ ਕਰਨਾ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਸਾਰੀ ਰਾਤ ਕੰਮ ਕਰਨਾ ਹੈ, ਦੇਖੋ ਵਿਚਾਰੇ ਕਿੰਨੀ ਸਟਰਗਲ ਕਰਕੇ, ਤੇ ਜਦ ਉਹਨਾਂ ਨੂੰ ਹੱਕ ਨਾ ਮਿਲਣ ਪੂਰੇ, ਤੇ ਫਿਰ ਮੈਂ ਕਹਿੰਦਾ ਵੀ ਇਸ ਤੋਂ ਮਾੜੀ ਗੱਲ ਕੋਈ ਹੋਰ
ਲੱਗਦਾ ਜੀ ਸਰਕਾਰ ਮੰਨੇਗੀ? ਕਿਵੇਂ ਸੋਚਦੇ ਹੋ ਤੁਸੀਂ, ਜਿਵੇਂ ਦਾ ਮਾਹੌਲ ਦੇਖਿਆ?
ਲੱਗ ਰਿਹਾ ਜਿਹੋ ਜਿਹਾ ਇਕੱਠ ਹੈ ਨਾ, ਜਿਹੋ ਜਿਹਾ ਜੋਸ਼ ਹੈ ਤੇ ਜਿਹੋ ਜਿਹੀ ਏਕਤਾ ਇਹਨਾਂ ਦੇ ਵਿੱਚ ਹੈ, ਹੁਣ ਸਾਰੇ ਇੱਕ ਮੰਚ ਤੇ ਇਕੱਠੇ ਹੋ ਗਏ ਆ, ਸਾਰੇ ਮੰਚ ਤੇ ਇਕੱਠੇ ਹੋ ਗਏ। ਹੁਣ ਮੈਨੂੰ ਲੱਗਦਾ ਜਿੱਤ ਬੜੀ ਨੇੜੇ ਆ। ਤੇ ਇਹ ਵੱਡੀ ਖੁਸ਼ੀ ਦੀ ਗੱਲ ਵੀ ਸਾਰੀ ਜਥੇਬੰਦੀਆਂ ਇੱਕ ਹਨ, ਇਕੱਠੇ ਹਨ ਤੇ ਇਹਨਾਂ ਨੂੰ ਪੂਰੀ ਸਪੋਰਟ ਹੈ। ਉਹ ਕੋਈ ਹਿੰਦੂ ਹੋਣ, ਸਿੱਖ ਹੋਣ, ਮੁਸਲਮ ਹੋਣ, ਈਸਾਈ ਹੋਣ, ਕੋਈ ਸਾਰਿਆਂ ਦੀ ਸਪੋਰਟ ਬਰਾਬਰ ਮਿਲ ਰਹੀ ਹੈ। ਦਿੱਲੀ ਦੇ ਲੋਕ ਬੜਾ ਪਿਆਰ ਕਰ ਰਹੇ ਹਨ। ਦੇਖੋ, ਪੈਟਰੋਲ ਪੰਪ ਖੋਲ੍ਹ ਦਿੱਤੇ, ਘਰ ਖੋਲ੍ਹ ਦਿੱਤੇ ਲੋਕਾਂ ਨੇ ਆਪਣੇ ਵੀ ਇੱਥੇ ਇਸ਼ਨਾਨ ਕਰੋ, ਇੱਥੇ ਰਹੋ ਤੁਸੀਂ, ਇੱਥੇ ਜੋ ਕੱਪੜੇ ਧੋ।
ਕਾਰੋਬਾਰ ਕਿੰਨਾ ਠੱਪ ਹੋਇਆ ਪਿਆ, ਪਰ ਫਿਰ ਵੀ ਨਾਲ ਜੁੜੇ ਆ। ਦੇਖੋ ਕਿੱਡਾ ਵੱਡਾ ਸੰਘਰਸ਼ ਹੈ।
ਇੰਨੇ ਲੰਗਰ ਲੱਗੇ ਹਨ ਕਿ ਲੋਕਲ ਲੋਕ ਵੀ ਜਿਹੜੇ ਉਹਨਾਂ ਨੂੰ ਰੋਟੀ ਘਰ ਬਣਾਉਣ ਦੀ ਜ਼ਰੂਰਤ ਨਹੀਂ। ਮੇਰਾ ਖਿਆਲ ਹੈ ਵੀ ਲੱਖਾਂ ਸੰਗਤਾਂ ਇੱਥੇ ਆਈਆਂ ਹੋਈਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ। ਮੈਂ ਸਵੇਰੇ ਨਿਕਲਿਆ ਉੱਥੋਂ ਜਦੋਂ ਫਲੈਟ 'ਚ ਇੱਥੇ ਨਿਕਲ ਕੇ ਆਏ ਆ ਤੇ 10 ਕੁ ਕਿਲੋਮੀਟਰ ਹੀ ਦੇਖਿਆ ਬਈ ਹਰ ਕਿਲੋਮੀਟਰ ਤੇ ਬ੍ਰੇਕਫਾਸਟ ਦਾ ਲੰਗਰ ਲੱਗਾ ਹੋਇਆ, ਕਿਤੇ ਕੁਲਚੇ ਛੋਲੇ, ਕਿਤੇ ਪਰੌਂਠੇ, ਕਿਤੇ ਪ੍ਰਸ਼ਾਦੇ, ਕਿਤੇ ਪਕੌੜਿਆਂ ਦਾ। ਤੇ ਮੈਂ ਦੇਖ ਕੇ ਹੈਰਾਨ ਹੋ ਗਿਆ। ਮੈਂ ਕਿਹਾ ਦੇਖੋ, ਇਹ ਮਹਾਰਾਜ ਨੇ ਇਹ ਜੰਗਲ 'ਚ ਮੰਗਲ ਲਾਏ ਹੋਏ ਆ। ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿੰਨੀ ਬਖਸ਼ਿਸ਼ ਹੈ ਜਿਹੜੀ ਲੰਗਰ ਦੀ ਮਰਿਆਦਾ ਸ਼ੁਰੂ ਕੀਤੀ ਹੈ ਤੇ ਅੱਜ ਉਹੀ ਅਲੌਕਿਕ ਜਿਹੜੀ ਖੇਡ ਇੱਥੇ ਵਰਤ ਰਹੀ ਹੈ। ਤੇ ਸਾਨੂੰ ਕਿਸੇ ਨੂੰ ਵੀ ਐਸਾ ਯਕੀਨ ਨਹੀਂ ਸੀ ਵੀ ਇਹੋ ਜਿਹਾ ਵੱਡਾ ਇਕੱਠ ਉੱਥੇ ਹੋਏਗਾ ਜਾਂ ਹਾਂ, ਇੰਨਾ ਜਜ਼ਬਾ ਹੋਏਗਾ ਇੱਥੇ। ਪਰ ਜੋਸ਼ ਅੱਜ ਦੇਖ ਕੇ, ਬਾਕੀ ਤੁਹਾਡੇ ਚੈਨਲਾਂ ਰਾਹੀਂ, ਮਾਧਿਅਮ ਰਾਹੀਂ ਘਰ ਘਰ ਬੈਠੇ ਵਰਲਡ 'ਚ ਪੂਰੇ ਸੁਨੇਹਾ ਪਹੁੰਚ ਰਿਹਾ, ਇਹ ਜੋ ਕੁਛ ਇੱਥੇ ਹੋ ਰਿਹਾ। ਜਿਹੜੇ ਨਹੀਂ ਆ ਸਕਦੇ, ਕਿਉਂਕਿ ਮੈਂ ਸਮਝਦਾ ਜਿਹੜੇ ਸਰੀਰਕ ਤੌਰ ਤੇ ਹਾਜ਼ਰੀ ਲਵਾ ਸਕਦੇ ਨੇ ਬਹੁਤ ਵਧੀਆ, ਜਿਹੜੇ ਨਹੀਂ ਵੀ ਲਵਾ ਸਕਦੇ ਉਹ ਆਪਣੀ ਸਪੋਰਟ ਜ਼ਰੂਰ ਰੱਖਣ ਇਹਨਾਂ ਨੂੰ। ਤਨ ਮਨ ਧਨ ਦੇ ਨਾਲ ਆਪਣਾ ਸਰੀਰ, ਇਹ ਸਮਝਣ ਵੀ ਅਸੀਂ ਉਹਨਾਂ, ਸਾਡੀ ਆਤਮਾ ਕਿਸਾਨਾਂ ਦੇ ਨਾਲ ਹੈ। ਉੱਥੇ ਬੈਠੇ ਹੀ ਉਹ ਨਾਅਰਾ ਲਾ ਸਕਦੇ ਨੇ ਘਰ ਬੈਠੇ, ਠੀਕ ਹੈ ਨਾ? ਆਉਣ ਤਾਂ ਬਹੁਤ ਵੱਡੀ ਗੱਲ ਤੇ ਹਾਜ਼ਰੀ ਲਵਾ ਕੇ ਜਾਣ, ਭਾਵੇਂ ਜਿੰਨਾ ਵੀ ਸਮਾਂ ਕੋਈ ਕੱਢ ਸਕਦਾ। ਇਹਨਾਂ ਦਾ ਹੌਸਲਾ ਵਧੇਗਾ ਕਿਸਾਨਾਂ ਦਾ, ਇਹਨਾਂ ਨੂੰ ਪਤਾ ਲੱਗੇਗਾ ਸਾਡੀ ਕਿੰਨੀ ਸਪੋਰਟ ਹੈ।
ਆਖਰੀ ਦੇ ਵਿੱਚ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਸਾਧ ਸੰਗਤ ਨੂੰ, ਪੰਜਾਬ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਲੋਕਾਂ ਨੂੰ?
ਦੇਖੋ, ਅੱਜ ਸੰਗਰਾਂਦ ਦਾ ਪਾਵਨ ਦਿਹਾੜਾ ਹੈ, ਪੋਹ ਦਾ ਮਹੀਨਾ ਚੜ੍ਹਿਆ। ਇਹ ਉਹੀ ਮਹੀਨਾ ਹੈ ਜਿਸ ਮਹੀਨੇ ਵਿੱਚ ਸਾਡੀਆਂ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ। ਵੱਡੇ ਤੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਾਨ ਤੋਂ ਪਿਆਰੇ ਅਨੇਕਾਂ ਹੀ ਸਿੱਖ, ਜਿਨ੍ਹਾਂ ਨੇ ਸੱਚ ਅਤੇ ਅਣਖ ਦੀ ਖਾਤਰ ਲੜਾਈ ਲੜਦਿਆਂ ਹੋਇਆਂ ਆਪਣਾ ਆਪ ਵਾਰ ਦਿੱਤਾ, ਪਰ ਈਨ ਨਹੀਂ ਮੰਨੀ। ਤੇ ਮੈਂ ਸਮਝਦਾ ਕਿ ਇਹੀ ਸਿੱਖ, ਹਾਂ, ਉਹੀ ਮਹੀਨਾ, ਉਹੀ ਸਮਾਂ, ਉਹੀ ਮੌਸਮ ਹੈ ਤੇ ਮੈਨੂੰ ਯਕੀਨ ਹੈ, ਯਕੀਨ, ਪੂਰਾ ਵਿਸ਼ਵਾਸ ਹੈ।
ਦੇਖੋ, ਕੁਝ ਕਿਸਾਨ ਇੱਥੇ ਸ਼ਹੀਦ ਵੀ ਹੋ ਰਹੇ ਆ ਜੀ।
ਦੇਖੋ, ਉਹਨਾਂ ਦੀ ਸ਼ਹਾਦਤ ਨੂੰ ਵੀ ਸਲਾਮ ਹੈ ਕਿ ਉਹ ਇਸ ਸੰਘਰਸ਼ ਦਾ ਹਿੱਸਾ ਬਣੇ ਤੇ ਉਹਨਾਂ ਨੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਹੈ। ਤੇ ਸਾਡੀ ਅਰਦਾਸ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਰਨਾਂ 'ਚ ਕਿ ਇਹ ਕਿਸਾਨ ਜਿਹੜੇ ਆਪਣਾ ਘਰ-ਬਾਰ ਤਿਆਗ ਕੇ, ਆਪਣੇ ਸੁੱਖਾਂ ਦੀਆਂ ਨੀਂਦਾਂ ਛੱਡ ਕੇ ਇੱਥੇ ਇੰਨੀ ਮਿਹਨਤ ਕਰ ਰਹੇ ਹਨ ਤੇ ਇਹ ਮੋਰਚੇ ਤੇ ਡਟੇ ਹੋਏ ਹਨ, ਗੁਰੂ ਮਹਾਰਾਜ ਇਹਨਾਂ ਨੂੰ ਜਲਦੀ ਤੋਂ ਜਲਦੀ ਸਫਲਤਾ ਦਿਵਾਵੇ, ਇਹ ਜਿੱਤ ਪ੍ਰਾਪਤ ਕਰਕੇ ਘਰਾਂ ਨੂੰ ਜਾਣ ਜੀ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ Onair ਟੀਵੀ।
ਧੰਨਵਾਦ Onair ਚੈਨਲ ਦਾ, ਤੇ ਮੈਂ ਵਧਾਈ ਵੀ ਦੇਵਾਂਗਾ ਕਿ ਇਹ ਚੈਨਲ ਦੀ ਤੁਸੀਂ ਸ਼ੁਰੂਆਤ ਕੀਤੀ ਹੈ। ਗੁਰੂ ਬਖਸ਼ਿਸ਼ ਕਰੇ, ਚੈਨਲ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ।
ਤਾਂ ਦੇਖ ਸਕਦੇ ਹੋ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਰਵਿੰਦਰ ਸਿੰਘ ਜੀ ਸਾਡੇ ਨਾਲ ਸੀ, ਉਹਨਾਂ ਦੇ ਨਾਲ ਭਾਈ ਗੁਰਦੇਵ ਸਿੰਘ ਜੀ ਸੀਗੇ ਤੇ ਭਾਈ ਸੁਰਿੰਦਰ ਸਿੰਘ ਜੀ ਜੋ ਉਹਨਾਂ ਦੇ ਸਹਿਯੋਗੀ ਸੀ। ਤਾਂ ਇਹ ਦੇਖ ਸਕਦੇ ਹੋ ਕਿ ਉਹਨਾਂ ਨੇ ਬੜਾ ਵਧੀਆ ਸੁਨੇਹਾ ਪਹੁੰਚਾਇਆ ਹੈ, ਬੜੀ ਵਧੀਆ ਗੱਲ ਰੱਖੀ ਹੈ, ਕਿਸਾਨੀ ਪੱਖ ਦੀ ਗੱਲ ਕੀਤੀ ਹੈ। ਰਾਗੀ ਸਿੰਘ ਹਰ ਕੋਈ ਹਾਜ਼ਰੀ ਲਵਾ ਰਿਹਾ ਹੈ। ਚਾਹੇ ਉਹਨਾਂ ਕਿਹਾ ਵੀ ਅਸੀਂ ਅੱਜ ਸਟੇਜ ਤੇ ਬੈਠਣ ਦਾ ਇਰਾਦਾ ਨਹੀਂ ਸੀ, ਪਰ ਸੰਗਤ ਨੇ ਉਹਨਾਂ ਨੂੰ ਬੁਲਾਇਆ, ਉੱਤੇ ਬਿਠਾਇਆ, ਬੋਲਣ ਲਈ ਵੀ ਕਿਹਾ, ਪਰ ਉਹਨਾਂ ਨੇ ਕਿਹਾ ਵੀ ਜਿਵੇਂ ਸਾਨੂੰ ਡਿਊਟੀ ਲੱਗੀ ਹੈ ਉਹਨਾਂ ਨੇ ਨਿਭਾਈ ਹੈ, ਪਰ ਬੋਲੇ ਨਹੀਂ। ਪਰ ਉਹਨਾਂ ਨੇ ਜੋ ਆਪਦਾ ਸੁਨੇਹਾ ਅੱਜ ਪਹੁੰਚਾਇਆ, ਬਹੁਤ ਚੰਗਾ ਲੱਗਾ। ਜਿੱਥੇ ਰਾਗੀ ਸਿੰਘ ਆ ਰਿਹਾ ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਚੰਗਾ ਕੰਮ ਕਰੀਏ, ਇੱਥੇ ਪਹੁੰਚੀਏ, ਕਿਸਾਨੀ ਸੰਘਰਸ਼ ਦੇ ਵਿੱਚ ਹਿੱਸਾ ਬਣੀਏ। ਤਾਂ ਤੁਸੀਂ ਇਸੇ ਤਰ੍ਹਾਂ Onair ਟੀਵੀ ਨਾਲ ਜੁੜੇ ਰਹੋ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਪ੍ਰੀਤ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ Onair ਟੀਵੀ।